ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਘਰੇਲੂ ਪਸ਼ੂ ਵਿਕਾਊ ਆ ਬਾਈ, ਦੋ ਵੱਛੀਆਂ, ਤੇ ਬਾਕੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਕੀ ਹੈ ਵੀਰ ਆਪਣਾ ਜੀ?
ਮੇਰਾ ਨਾਮ ਜੀ ਕਾਕਾ ਸਿੰਘ ਹੈ, ਸਨ ਆਫ ਜਰਨੈਲ ਸਿੰਘ।
ਠੀਕ ਹੋ ਜੀ।
ਹਾਂ, ਜਿਹੜਾ ਪਿੰਡ 'ਚ ਨਾਮ ਚੱਲਦਾ ਇਹ ਹੈ।
ਠੀਕ ਹੋ ਜੀ। ਤੇ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਆਪਣੇ ਕੋਲੇ ਜੋੜਾ ਹੈ ਬਾਈ ਇਹ ਵੱਛੀਆਂ ਦਾ।
ਦੋ ਵੱਛੀਆਂ, ਜਰਸੀ ਵੱਛੀਆਂ।
ਜਰਸੀਆਂ ਹਿਮਾਚਲ ਦੀਆਂ ਬਾਈ। ਆਹ ਕਾਲੀ ਜਰਸੀ ਹੈ, ਆਹ ਲਾਲ ਜਰਸੀ ਹੈ।
ਠੀਕ ਹੋ ਬਾਈ ਜੀ। ਠੀਕ ਹੋ ਜੀ। ਇਹ ਲਾਲ ਜਰਸੀ ਆ।
ਹਾਂ, ਘਰ ਦੀਆਂ ਵੱਛੀਆਂ ਬਾਈ ਤਿਆਰ ਕੀਤੀਆਂ ਹੋਣ ਆਪਣੀਆਂ ਇਹ।
ਤੇ ਘਰ ਦੀਆਂ ਵੱਛੀਆਂ ਜੀ ਆਪਣੀਆਂ? ਠੀਕ ਹੋ ਜੀ। ਤੇ ਕੀ ਰਿਕਾਰਡ ਆ ਜੀ ਇਹਦੀ ਮਾਂ ਦਾ ਦੁੱਧ ਦਾ ਜੀ?
ਰਿਕਾਰਡ ਬਾਈ ਜਿਹੜੀ ਆਹ ਕਾਲੀ ਵੱਛੀ ਹੈ ਜਰਸੀ, ਇਹਦੀ ਮਾਂ ਦਾ ਰਿਕਾਰਡ ਹੈਗਾ 22 ਲੀਟਰ ਦੁੱਧ, ਇਸ ਵਕਤ ਆਪਣੇ ਕੋਲੇ ਖੜੀ ਹੈ, ਦਿੰਦੀ ਹੈ ਇਸ ਵਕਤ 22 ਲੀਟਰ।
ਹਾਂ ਹਾਂਜੀ। ਠੀਕ ਹੋ ਜੀ। 22 ਲੀਟਰ ਦੁੱਧ ਦਿੰਦੀ ਹੈ ਜੀ।
ਤੀਜੇ ਸੂਏ 'ਚ ਆਪਣੇ ਕੋਲੇ ਇਹਦੀ ਮਾਂ ਸੂਈ ਹੋਈ।
ਠੀਕ ਹੋ ਜੀ। ਤੇ ਇਹਦੀ ਉਮਰ ਕਿੰਨੀ ਹੈ ਜੀ?
ਠੀਕ ਆ ਬਾਈ। ਇਹਦੀ ਉਮਰ ਹੈਗੀ ਹੈ ਬਾਈ 11 ਮਹੀਨਿਆਂ ਦੀ।
11 ਮਹੀਨਿਆਂ ਦੀ ਉਮਰ ਆ।
ਹਾਂ,
ਠੀਕ ਹੋ ਜੀ। ਤੇ ਜਿਹੜੀ ਆਹ ਜਰਸੀ ਹੈ ਜੀ, ਇਹਦੀ ਕੀ ਹੈ ਜੀ ਰਿਕਾਰਡ ਜੀ ਇਹਦਾ?
ਇਹਦੀ ਮਾਂ ਦਾ ਰਿਕਾਰਡ ਹੈਗਾ 18 ਲੀਟਰ, ਇਹ ਵੀ ਆਪਣੇ ਕੋਲੇ ਹੀ ਹੈ ਇਹਦੀ ਮਾਂ ਦੀ।
ਠੀਕ ਹੋ ਜੀ।
ਹਾਂ, ਇਹਦੀ ਉਮਰ ਹੈਗੀ ਹੈ ਬਾਈ 8 ਮਹੀਨੇ।
ਤੇ ਇਹਦੀ ਉਮਰ ਕਿੰਨੀ ਹੈ ਜੀ? 8 ਮਹੀਨੇ। ਬਾਈ ਮਾੜਾ ਤੋਰਾ ਵਿਖਾ ਦੀ ਦੋਨਾਂ ਦਾ।
ਥਣ ਥੁਣ ਵੇਖ ਲਓ, ਥਣ ਥੁਣ ਮਾੜੇ ਜਿਹੇ ਵੇਖ ਲਓ।
ਠੀਕ ਹੋ ਜੀ।
ਬਾਕੀ ਠੰਡੀਆਂ ਸੀਲ ਹੈ, ਪੂਰੀਆਂ ਬਰੀਡ ਵਾਲੀਆਂ ਵੱਛੀਆਂ, ਕੋਈ ਉਹੋ ਜਿਹੀ ਗੱਲ ਨਹੀਂ।
ਠੀਕ ਹੋ ਜੀ।
ਹਾਂ, ਇਹਨੇ ਤਾਂ ਇੱਕ ਵਾਰੀ ਤਾਰਾਂ ਕਰਤੀਆਂ ਬਾਈ।
ਠੀਕ ਹੋਇਆ ਬਾਈ, ਕਾਲੀ ਵੱਛੀ ਨੇ ਇੱਕ ਵਾਰੀ ਤਾਰਾਂ ਕਰਤੀਆਂ। ਥਣ ਵੇਖ ਸਕਦੇ ਹੋ ਤੁਸੀਂ, ਤੋਰਾ ਦੇਖ ਸਕਦੇ ਹੋ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ ਆ, WhatsApp number ਆ। ਜੇ ਸਾਥੋਂ ਕੋਈ ਚੀਜ਼ ਮਿਸਟੇਕ ਹੁੰਦੀ ਹੈ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ।
ਮੂੰਹ ਦੀ ਵਿਖਾ,
ਮੂੰਹ ਮੱਥੇ ਵੇਖ ਸਕਦੇ ਹੋ, ਚੰਗੀ ਆ ਬਾਈ। ਇੱਥੇ ਬੰਦ ਕੋਈ ਨਹੀਂ ਬਾਈ।
ਮੂੰਹ ਦੀ ਲੈ ਲਓ ਜਿਹੜਾ ਵੀਡੀਓ
ਥਣਾਂ ਦੀ ਕੁਆਲਿਟੀ ਦੇਖ ਲਓ ਬਾਈ, ਮੂੰਹ ਮੱਥੇ ਦੀ ਸ਼ੌਕੀਨ ਆ ਬਾਈ, ਤੁਸੀਂ ਦੇਖ ਸਕਦੇ ਹੋ। ਬਾਡੀ ਬਣਤਰ ਦੀ ਸੋਹਣੀ ਆ। ਇੱਕ ਵਾਰੀ ਤਾਰਾਂ ਦੇ ਚੁੱਕੀ ਆ ਬਾਈ ਇਹ। ਇਹ ਦਿਓ ਤੋਰਾ ਦਿਖਾ ਦੀ। ਆਹ ਮੂੰਹ ਮੱਥਾ ਦੇਖ ਸਕਦੇ ਹੋ ਬਾਈ ਤੁਸੀਂ,
ਥਣ ਵੇਖੋ ਖਿੱਚ ਕੇ ਇਹਨਾਂ ਦੇ।
ਤੋਰਾ ਦੇਖ ਸਕਦੇ ਹੋ ਬਾਈ ਤੁਸੀਂ ਇਹਨਾਂ ਦਾ। ਆ ਜਾਓ ਵੀਰੇ, ਆ ਜਾਓ। ਦੋ ਵੱਛੀਆਂ ਵਿਕਾਊ ਬਾਈ ਪਿੰਡ ਸੁਖਾਨੰਦ ਦਾ। ਇਹ ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬਹੁਤ ਚੰਗੇ ਥਣ ਆ ਬਾਈ। ਤੇ ਕੀ ਮੁੱਲ ਕਰਦੇ ਜੀ ਆਪਾਂ ਇਹਨਾਂ ਦਾ ਜੀ?
ਮੁੱਲ ਬਾਈ ਜੋੜੀ ਦਾ ਤਾਂ 15,000, ਠੀਕ ਹੈ, ਬਾਕੀ ਮੌਕੇ ਤੇ ਹੋ ਜਾਊਗਾ ਮਾਨ ਤਾਨ ਕਰ ਦਿਆਂਗੇ।
ਠੀਕ ਹੋ ਜੀ। ਠੀਕ ਹੋ ਜੀ।
ਇਹ ਵੀਰੇ ਦੂਰ ਨੇੜੇ ਵਾਲਾ ਦੋਸਤ ਮਿੱਤਰ ਹੁੰਦਾ, ਰੋਜ਼ ਦਾ ਕਿਰਾਇਆ ਕਰੂਆ, ਜੇ ਜੋੜ ਕੋਈ ਲੈਣੀ ਹੈ ਤਾਂ ਕਿਰਾਇਆ ਨਿਕਲ ਜੂ ਵਿੱਚੋਂ।
ਠੀਕ ਹੋ ਜੀ। ਠੀਕ ਹੋ ਜੀ। 15,000 ਰੁਪਇਆ ਜੋੜੀ ਦਾ।
ਸਿੰਗਲ ਦਾ ਤਾਂ ਫਿਰ ਮੌਕੇ ਤੇ ਹੋਊਗਾ।
ਠੀਕ ਹੋ ਜੀ। ਸਿੰਗਲ ਸਿੰਗਲ ਦਾ ਉਹ ਹਿਸਾਬ ਨਾਲ, ਬਾਕੀ ਤੁਸੀਂ ਬਾਈ ਨਾਲ ਫੋਨ ਕਰਕੇ ਸਿੰਗਲ ਸਿੰਗਲ ਦਾ ਵੀ ਪੁੱਛ ਸਕਦੇ ਹੋ ਤੇ ਜੋੜੀ ਦਾ 15,000 ਰੁਪਇਆ ਮੁੱਲ ਕਰਦੇ ਆ। ਫੋਨ ਨੰਬਰ ਬੋਲ ਦਿਓ ਜੀ ਆਪਣਾ।
94648 ਜੀ।
ਹਾਂਜੀ।
48637।
ਠੀਕ ਹੋ ਜੀ। ਇੱਕ ਵਾਰ ਫੇਰ ਬੋਲ ਦਿਓ ਜੀ।
94648।
ਹਾਂਜੀ।
48637।
ਇਹ ਬਾਈ ਦਾ ਕੰਟੈਕਟ ਨੰਬਰ।
ਆਪਣਾ ਸਟੇਟ ਬੈਂਕ ਕੋਲੇ ਕਿਸੇ ਨੂੰ ਵੀ ਪੁੱਛ ਸਕਦੇ ਆ, ਕਾਕੇ ਦਾ ਘਰ।
ਠੀਕ ਹੋ ਜੀ।
ਮੌੜਾਂ ਵਾਲੇ ਕੱਚੇ ਰਾਹ ਤੇ ਘਰ।
ਮੋੜਾਂ ਵਾਲੇ ਕੱਚੇ ਰਾਹ ਤੇ ਬਾਈ ਦਾ ਘਰ ਆ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।